ਔਰ ਸਾਡੇ ਉੱਪਲ ਸਾਹਿਬ Punjab Live Tv ਦੇ ਪੂਰੀ ਟੀਮ ਇਸ ਮੇਲੇ ਨੂੰ ਕਵਰ ਕਰ ਰਹੇ ਨੇ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ Punjab Live Tv ਵੱਲੋਂ। ਔਰ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ, ਸੋਹਣੇ ਸਾਈਂ ਦੀਆਂ ਮੈਨੂੰ ਰੰਗਣਾ ਚੜੀਆਂ। ਇਹ ਕਲਾਮ ਨੂੰ ਹਰ ਦਰਬਾਰ ਤੋਂ ਪਿਆਰ ਮਿਲਿਆ। ਐਦਾਂ ਦਾ ਕੋਈ ਦਰਬਾਰ ਨਹੀਂ ਕਿ ਜਿੱਥੇ ਇਸ ਕਲਾਮ ਨੂੰ ਨਾ ਸੁਣਿਆ ਜਾਵੇ। ਉਹ ਭਾਵੇਂ ਮੈਂ ਉੱਥੇ ਪਹੁੰਚਿਆ ਹੋਵਾਂ, ਭਾਵੇਂ ਨਾ ਪਹੁੰਚਿਆ ਹੋਵਾਂ, ਪਰ ਇਹ ਕਲਾਮ ਜ਼ਰੂਰ ਪਹੁੰਚਿਆ ਹੁੰਦਾ। ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਜਿੱਥੇ ਮੋਹਰ ਸੰਤਾਂ ਦੀ ਲੱਗ ਜਾਵੇ, ਫਕੀਰਾਂ ਦੀ ਲੱਗ ਜਾਵੇ, ਗੁਰੂਆਂ ਦੀ ਲੱਗ ਜਾਵੇ, ਪੀਰਾਂ ਦੀ ਲੱਗ ਜਾਵੇ, ਤੇ ਉਹ ਚੀਜ਼ ਉਹ ਹਿੱਟ ਹੋ ਜਾਂਦੀ ਹੈ। ਇਹ ਫਕੀਰਾਂ ਦੀਆਂ ਦੁਆਵਾਂ ਸਦਕਾ ਇਹ ਕਲਾਮ ਹਿੱਟ ਹੋਇਆ। ਭਾਵੇਂ ਉਹ ਦਰਬਾਰ ਬਾਬਾ ਮੁਰਾਦ ਸ਼ਾਹ ਸਰਕਾਰ ਦਾ ਹੋਵੇ, ਬਾਬਾ ਲਾਡੀ ਸ਼ਾਹ ਸਰਕਾਰ ਜੀ ਦਾ ਦਰਬਾਰ ਹੋਵੇ, ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਦਰਬਾਰ ਹੋਵੇ, ਦਰਬਾਰ ਮਢਾਲੀ ਸ਼ਰੀਫ ਹੋਵੇ, ਔਰ ਹਰ ਦਰਬਾਰ ਤੋਂ ਪਿਆਰ ਮਿਲਿਆ ਤੇ ਇੱਦਾਂ ਹੀ ਤੁਹਾਡਾ ਪਿਆਰ ਆਸ਼ੀਰਵਾਦ ਮਿਲਦਾ ਰਹੇ। ਔਰ ਜਿਹੜਾ ਡਾਂਸ ਬਾਪੂ ਜੀ ਨੇ ਕੀਤਾ ਇਸ ਕਲਾਮ ਦੇ ਉੱਤੇ ਦਾਤਾ ਹਜ਼ੂਰੀ ਸ਼ਾਹ ਦਰਬਾਰ ਦੇ ਵਿੱਚ, ਜੇ ਮੈਂ ਅਸਲ ਵਿੱਚ ਇਸ ਚੀਜ਼ ਨੂੰ ਕਾਊਂਟ ਕਰਾਂ ਤੇ ਉਹ ਉਦੋਂ ਹੀ ਹਿੱਟ ਹੋ ਗਿਆ ਸੀ। ਤੇ ਉਦੋਂ ਮੇਰਾ ਨਵਾਂ ਨਵਾਂ ਇਹ ਕਲਾਮ ਮੈਂ ਪਹਿਲੀ ਵਾਰ ਗਾਇਆ ਸੀ ਦਾਤਾ ਹਜ਼ੂਰੀ ਸ਼ਾਹ ਸਰਕਾਰ ਜੀ ਦੇ ਦਰਬਾਰ ਦੇ ਵਿੱਚ, ਜਦੋਂ ਬਾਬਾ ਜੀ ਬੜੀ ਮੌਜ ਦੇ ਵਿੱਚ ਆ ਕੇ ਇੰਨੇ ਪਿਆਰੇ ਅੰਦਾਜ਼ ਦੇ ਵਿੱਚ ਇਹਨਾਂ ਨੇ ਉਹ ਚੀਜ਼ ਨੂੰ ਚਾਰ ਚੰਦ ਲਾ ਦਿੱਤੇ। ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ, ਸੋਹਣੇ ਸਾਈਂ ਦੀਆਂ ਮੈਨੂੰ ਰੰਗਣਾ ਚੜੀਆਂ। ਔਰ ਇਸ ਦਰਬਾਰ ਦੇ ਵਿੱਚ ਜਿੰਨੇ ਵੀ ਤੁਸੀਂ ਬੈਠੇ ਹੋ, ਤੁਸੀਂ ਬੜੇ ਖੁਸ਼ਨਸੀਬ ਹੋ, ਬੜੇ ਭਾਗਾਂ ਵਾਲੇ ਹੋ। ਫਕੀਰ ਮੈਂ ਬਹੁਤ ਦੇਖੇ ਨੇ, ਪਰ ਥੋੜ੍ਹੀ ਜਿਹੀ ਮੈਨੂੰ ਨਾਰਾਜ਼ਗੀ ਵੀ ਸੀ ਬਾਬਾ ਜੀ ਤੁਹਾਡੇ ਨਾਲ ਔਰ ਪੂਰੇ ਮੇਰੇ ਭਰਾਵਾਂ ਦੇ ਨਾਲ ਆ ਬੈਠੇ ਨੇ ਇੱਧਰ ਸਾਡੇ ਛੋਟੇ ਸਾਈਂ ਜੀ। ਮੈਨੂੰ ਇਹ ਅਫਸੋਸ ਹੋਇਆ ਇਸ ਗੱਲ ਦਾ ਕਿ ਯਾਰ ਜਦੋਂ ਸਾਈਂ ਜੀ ਦਾ ਹੁਕਮ ਆਉਂਦਾ ਤੇ ਅਸੀਂ ਤਾਂ ਜਦੀ ਪਹੁੰਚ ਜਾਈਦਾ, ਤੇ ਜਦੋਂ ਮਾਂ ਇਸ ਦੁਨੀਆ ਤੋਂ ਚਲੀ ਗਈ ਮੈਨੂੰ ਕਿਸੇ ਦਰਬਾਰ ਦੇ ਵਿੱਚੋਂ ਇੱਧਰੋਂ ਫੋਨ ਤੱਕ ਵੀ ਨਹੀਂ ਆਇਆ। ਇਸ ਗੱਲ ਦਾ ਮੈਨੂੰ ਥੋੜ੍ਹਾ ਜਿਹਾ ਗੁੱਸਾ ਗੁੱਸਾ ਸੀ, ਰੋਸਾ ਸੀ। ਔਰ ਪਰ ਪਿਆਰ ਦੇ ਵਿੱਚ ਸਾਰੇ ਵਾਅਦੇ ਟੁੱਟ ਜਾਂਦੇ ਨੇ। ਮੈਨੂੰ ਇਹ ਵੀ ਪਤਾ ਕਿ ਸਾਈਂ ਜੀ ਦੀ ਤਬੀਅਤ ਖੁਦ ਆਪ ਸਹੀ ਨਹੀਂ ਹੈਗੀ, ਪਰ ਫਿਰ ਵੀ ਇਹ ਸੰਗਤ ਦਾ ਮਾਣ ਰੱਖਦੇ ਨੇ, ਇਸ ਲਈ ਤੁਸੀਂ ਬੜੇ ਖੁਸ਼ਨਸੀਬ ਹੋ। ਐਦਾਂ ਦੇ ਫਕੀਰ ਵਿਰਲੇ ਵਿਰਲੇ ਪੈਦਾ ਹੁੰਦੇ ਨੇ, ਇਹਨਾਂ ਦੀ ਆਪਣੀ ਸਿਹਤ ਵੀ ਸਹੀ ਨਹੀਂ ਰਹਿੰਦੀ, ਪਰ ਜਿੱਥੇ ਪਿਆਰ ਹੋਵੇ ਉੱਥੇ ਫਿਰ ਗੁੱਸੇ ਇਤਰਾਜ਼ ਨਹੀਂ ਜਤਾਈਦੇ, ਤੇ ਗੁੱਸਾ ਵੀ ਆਪਣੇ ਤੇ ਹੀ ਹੁੰਦਾ ਹੈ, ਕਿਉਂਕਿ ਜ਼ਿੰਦਗੀ ਦਾ ਸਾਡਾ ਇਹ ਬਹੁਤ ਵੱਡਾ ਘਾਟਾ ਹੈ ਜਿਹੜਾ ਕਦੇ ਜ਼ਿੰਦਗੀ 'ਚ ਪੂਰਾ ਹੀ ਨਹੀਂ ਹੋ ਸਕਦਾ। ਫਿਰ ਜਦੋਂ ਕਿਉਂਕਿ ਫਕੀਰ ਵੀ ਇੱਕ ਮਾਂ ਦਾ ਹੀ ਰੁਤਬਾ ਹੁੰਦਾ ਹੈ ਜੀ। ਔਰ ਮੈਂ ਕੌਣ ਕਰ ਦੋ ਉਧਰ ਬਾਬਾ ਜੀ ਵਾਲਾ।
Check.
ਇਹ ਜੋ ਲਾਲ ਜੀ ਨੇ ਗੱਲ ਕਹੀ ਹੈ, ਕਿਉਂਕਿ ਰੂਹੇ ਰੂਹ ਨੂੰ ਪਿਆਰ ਕਰ ਲੈ, ਸ਼ਿਕਵਾ ਉਹਨੂੰ ਹੁੰਦਾ ਹੈ ਜਿਹਦੇ ਦਿਲ ਦੇ ਵਿੱਚ ਪਿਆਰ ਹੋਵੇ। ਇਹ ਉਹ ਰੂਹ ਹੈ, ਇਹ ਬੱਚਾ ਉਹ ਹੈ ਜਿਹਨੂੰ ਅੱਖੀਆਂ ਤਰਸਦੀਆਂ ਰਹਿੰਦੀਆਂ। ਇਹ ਗੱਲ ਕਹਿਣ ਦੀ ਨਹੀਂ ਹੈ, ਕਿਉਂਕਿ ਜਦ ਮੈਂ ਦੇਖਾਂ ਸੱਜਣਾ ਦੇ ਵੱਲ, ਜਦ ਮੈਂ ਦੇਖਾਂ ਸੱਜਣਾ ਦੇ ਵੱਲ, ਸੱਜਣ ਨੂਰੋ ਨੂਰ ਵੇ, ਮੈਂ ਕਿੱਦਾਂ ਕਹਿਦਾ ਸੱਜੇ ਸੱਚੇ ਸੱਜਣ ਦੂਰ ਵੇ, ਮੈਂ ਕਿੱਦਾਂ ਕਹਿਦਾ।
ਵਾਹ ਵਾਹ।
ਇਹ ਗੱਲ ਹੈ ਅੱਖਾਂ ਦੇ ਪਿਆਰ ਦੀ। ਇਹ ਹੱਥ ਨਹੀਂ ਰਹਿਣੇ ਪਰ ਅੱਖਾਂ ਰਹਿਣੀਆਂ। ਇਹਨਾਂ ਅੱਖਾਂ ਨੇ ਪਿਆਰ ਜੇ ਕੀਤਾ, ਇਹਨਾਂ ਅੱਖਾਂ ਨੇ ਪਿਆਰ ਜੇ ਕੀਤਾ, ਤਾਂ ਹੀ ਦਰਸ਼ਨ ਪਾਇਆ। ਸਾਈਂ ਗੁਲਾਮ ਤੂੰ ਬਣ ਜਾ ਸੱਜਣਾ ਦਾ, ਸਾਈਂ ਗੁਲਾਮ ਤੂੰ ਬਣ ਜਾ ਸੱਜਣਾ ਦਾ, ਜੇ ਤਾਂ ਪਿਆਰ ਸੀ ਪਾਇਆ, ਭੁੱਲ ਜਾ ਸ਼ਿਕਵੇ ਗਿਲੇ ਵੇ ਸੱਜਣਾ, ਭੁੱਲ ਜਾ ਸ਼ਿਕਵੇ ਗਿਲੇ ਵੇ ਸੱਜਣਾ। ਜੇ ਤਾਂ ਪਿਆਰ ਨਿਭਾਉਣਾ, ਜਾ ਸੱਜਣਾ ਦੀ ਗਲੀ 'ਚ ਚੱਲ ਜਾ, ਜਾ ਸੱਜਣਾ ਦੀ ਗਲੀ 'ਚ ਚੱਲ ਜਾ। ਜੇ ਤਾਂ ਉੱਚਾ ਰੁਤਬਾ ਪਾਉਣਾ, ਇਹ ਸੱਜਣ ਮੇਰੇ ਸੋਹਣੇ ਸੱਜਣ ਰੱਬ ਦੇ ਤਾਈਂ ਜਗਾਉਂਦੇ ਨੇ। ਮਨੀਤ ਖਾਨ ਤੇ ਕਮਲ ਖਾਨ ਵੀ ਰੱਬ ਦੇ ਤਾਈਂ ਤੇ ਆਉਂਦੇ ਨੇ। ਆਸ਼ਿਕ ਉਹੀ ਹੁੰਦਾ ਜਿਹੜਾ, ਆਸ਼ਿਕ ਉਹੀ ਹੁੰਦਾ ਜਿਹੜਾ ਪਿਆਰ ਅੱਖੀਆਂ ਸਮਾ ਲਵੇ। ਵਨੀਤ ਤੈਨੂੰ ਤਾਂ ਚਾਹੀ ਜਾਣਾ। ਇਹ ਤਾਂ ਗੱਲਾਂ ਹੋ ਰਹੀਆਂ ਦੁਨਿਆਵੀ ਸੰਸਾਰ ਦੀਆਂ, ਕੋਈ ਨਹੀਂ ਪੁੱਤ। ਹੁਣ ਇਹਦਾ ਪੱਕਾ ਹੋ ਗਿਆ ਨਾ ਵੀ ਜਿੱਦਣ ਮੈਂ ਜਾਣਾ ਉਦੋਂ ਤੂੰ ਆਉਣਾ ਹੀ ਪੈਣਾ। ਇਹ ਤਾਂ ਪੱਕਾ ਹੀ ਹੋ ਗਿਆ, ਹੁਣ ਪੱਕਾ ਹੀ ਹੈ। ਤੇਰੇ ਇਸ਼ਕ ਦੀ ਗੱਲ ਮੈਂ ਕਰਦਾ ਰਹਾ। ਇਹ ਗੱਲਾਂ ਛੋਟੀਆਂ ਨਹੀਂ ਹੁੰਦੀਆਂ ਕਿ ਬੱਚਾ ਛੋਟਾ ਹੈ ਜਾਂ ਵੱਡਾ ਹੈ, ਗੱਲ ਤਾਂ ਰੂਹ ਦੇ ਪਿਆਰ ਦੀ ਹੈ। ਮਨੀਤ ਪੁੱਤ, ਇੱਕ ਮਿੰਟ ਤੇਰਾ ਟਾਈਮ ਲੈਣਾ, ਤੈਨੂੰ ਪਤਾ ਮੈਂ ਰੂਹ ਦੀ ਗੱਲ ਕਰਕੇ ਮਰਨਾ ਹੈ, ਐਦਾਂ ਮਰਨਾ ਨਹੀਂ। ਤੂੰ ਉਹ ਬੱਚਾ ਹੈ ਜਿਹਨੂੰ ਬਜ਼ੁਰਗਾਂ ਦੀਆਂ ਅਸੀਸਾਂ ਨਾਲ ਇਹ ਰੁਤਬਾ ਮਿਲਿਆ। ਆਹ ਰੁਤਬਾ ਜਿੱਥੇ ਬੈਠੇ ਆ, ਬਜ਼ੁਰਗਾਂ ਦੀਆਂ ਅਸੀਸਾਂ ਨਾਲ, ਉਸ ਮਾਂ ਦੇ ਦੁਲਾਰ ਨਾਲ, ਉਸ ਬਾਪ ਦੇ ਪਿਆਰ ਨਾਲ, ਕਿਉਂਕਿ ਗੁੜਤੀ ਪਹਿਲਾਂ ਮਾਂ ਦੀ ਹੁੰਦੀ ਹੈ, ਜਦੋਂ ਸੀਸ ਤੇ ਹੱਥ ਰੱਖ ਦਿੰਦੀ ਹੈ ਤਾਂ ਖੁਦਾ ਦੇ ਘਰ ਖੁੱਲ ਜਾਂਦੇ ਨੇ। ਇਹ ਗੱਲ ਮੇਰੇ ਕਹਿਣ ਦੀ ਨਹੀਂ ਹੈ। ਤਾਂ ਤਾਂ ਪੁੱਤ ਦੁਆਵਾਂ ਵਾਲੇ ਹੱਥ ਬੜੇ ਹੋ ਗਏ ਹੁਣ।
ਰਾਜੀ ਰਹੋ। ਸਿਰਫ ਤੈਨੂੰ ਸੁਣਨਾ ਨਹੀਂ ਹੁੰਦਾ, ਤੈਨੂੰ ਸਾਹਮਣੇ ਬਹਿ ਕੇ ਤੱਕਣਾ ਹੁੰਦਾ ਹੈ ਇਸ ਰੂਹ ਦਾ, ਬਸ ਹੋਰ ਕੁਝ ਨਹੀਂ ਹੈ। ਸਾਲ ਬਾਅਦ ਹੀ ਆ ਜਾਏ ਵਿਹੜੇ ਤਾਂ ਵੀ ਠੀਕ ਹੈ। ਉਦੋਂ ਆ ਕੇ ਮਿਲ ਗਿਆ। ਇਹ ਗੱਲਾਂ ਹੋ ਰਿਹਾ, ਲੋਕੀ ਕਹਿਣਗੇ ਜਜ਼ਬਾਤ ਬੋਲਦਾ। ਨਹੀਂ ਨਹੀਂ ਨਹੀਂ, ਜਜ਼ਬਾਤ ਨਹੀਂ ਬੋਲਦਾ। ਗੱਲ ਕਰਾਂ ਮੈਂ ਯਾਰ ਦੀ ਜੋ ਰੱਬ ਜਗਾਵੇ, ਗੱਲ ਕਰਾਂ ਮੈਂ ਯਾਰ ਦੀ ਜੋ ਰੱਬ ਜਗਾਵੇ, ਰੁੱਖੀ ਮਿੱਸੀ ਖਾ ਕੇ ਜੋ ਰੱਬ ਮਨਾਵੇ। ਰਾਜੀ ਰਹਿ ਪੁੱਤ, ਤੂੰ ਸ਼ਿਕਵਾ ਤਾਂ ਅੰਦਰੋਂ ਦੱਸਿਆ, ਸਾਨੂੰ ਪਤਾ ਤਾਂ ਲੱਗ ਗਿਆ। ਸ਼ਿਕਵਾ ਤੇ ਦੱਸਿਆ, ਸਾਨੂੰ ਪਤਾ ਤਾਂ ਲੱਗ ਗਿਆ। ਹੁਣ ਬਸ ਪੰਛੀ ਦਾ ਸੁਨੇਹਾ ਪਹੁੰਚਿਆ ਤਾਂ ਵੀ ਪਹੁੰਚਿਆ ਕਰਾਂਗੇ। ਸਿਹਤ ਮੇਰੀ ਸੱਚੀ ਠੀਕ ਨਹੀਂ ਸੀ ਪੁੱਤ, ਤੂੰ ਗੱਲ ਬੁੱਝ ਲਈ ਵਿੱਚੋਂ, ਸ਼ੂਗਰ ਬੜੀ ਡਾਊਨ ਹੋਈ ਇਸ ਉਸ ਵੇਲੇ। ਕੋਈ ਗੱਲ ਨਹੀਂ, ਬਸ ਇੱਦਾਂ ਹੀ ਹੱਸਦੇ ਰਹੋ। ਇਹ ਜਿਹੜਾ ਇਹ ਪਰਿਵਾਰ ਹੈ ਤੇਰੇ ਨਾਲ, ਜਿਨ੍ਹਾਂ ਦੀਆਂ ਤੂੰ ਇਹ ਬਾਹਾਂ ਨੇ ਤੇਰੀਆਂ, ਇੱਦਾਂ ਸਜੇ ਰਹਿਣ। ਸ਼ੰਕਰ ਮੁੜ ਕੇ ਆਇਆ, ਇਹ ਵੀ ਵਧੀਆ ਹੈ। ਆਹ ਬੱਚਾ ਜਿਹੜਾ ਹੈ, ਹੈਂ, ਸਾਰੀ ਫੁਲਵਾੜੀ ਤੇਰੀ ਵਧੀਆ ਦਿੱਤੀ ਮਾਲਕ ਨੇ। ਇੱਕ ਸਾਰੇ ਵਾਸਤੇ ਸ਼ੇਰ, ਸਾਰੇ ਸਵੀਕਾਰ ਕਰਿਓ ਸਾਰੇ ਬੱਚੇ, ਠੀਕ ਹੈ? ਕਹਿ ਦੇਵਾਂ ਰੂਹ ਚ ਹੈ, ਕਹਿਣਾ ਹੀ ਪੈਣਾ। ਮੈਂ ਤੇਰਾ ਟਾਈਮ ਲੈ ਹੀ ਲੈਣਾ, ਇਹ ਤੇਰਾ ਟਾਈਮ ਫਿਰ ਉੱਪਰ ਲਿਖਿਆ ਜਾਂਦਾ ਹੈ। ਦੋ ਮਿੰਟ ਲੈਣਾ, ਤੈਨੂੰ ਸੌ ਮਿੰਟ ਮਿਲਦਾ ਫਿਰ। ਹਾਏ ਹਾਏ। ਇਹ ਫੁਲਵਾੜੀ ਸੱਜਣਾ ਤੇਰੀ, ਇਹ ਫੁਲਵਾੜੀ ਸੱਜਣਾ ਤੇਰੀ, ਮਹਿਕੇ ਹੋ ਦਿਨ ਰਾਤ। ਇਹ ਫੁਲਵਾੜੀ ਸੱਜਣਾ ਤੇਰੀ, ਮਹਿਕੇ ਹੋ ਦਿਨ ਰਾਤ, ਅੱਲਾ ਦੇ ਘਰ ਗੱਲਾਂ ਹੁੰਦੀਆਂ, ਫਰਿਸ਼ਤੇ ਕਰਦੇ ਬਾਤ, ਜਿੱਥੇ ਕਲਾਮ ਵਨੀਤ ਹੈ ਗਾਵੇ, ਹੋ ਤੇ ਰਹਿਮਤ ਦੀ ਬਰਸਾਤ। ਰਾਜੀ
Thank you
ਇਹ ਪਿਆਰ ਦੇ ਬੋਲ ਨੇ। ਇਹਨੂੰ ਪਤਾ ਵੀ ਬਾਪੂ ਜੀ ਬੋਲ ਪੈਂਦੇ, ਮੈਂ ਵਿੱਚ ਲੈਣਾ ਹੀ ਹੁੰਦਾ ਟਾਈਮ, ਕਿਉਂਕਿ ਉਹਨੇ ਸੁਣਨਾ ਹੈ। ਇਹ ਜਿਹੜੀ ਤੂੰ ਗੱਲ ਕੀਤੀ ਨਾ, ਉਹਦੀ ਇੱਕ ਤਸਵੀਰ ਤੈਨੂੰ ਦਿਖਾਵਾਂਗੇ ਪੁੱਤ। ਜਿਹੜੇ ਤੂੰ ਕਲਾਮ ਦੀ ਗੱਲ ਕੀਤੀ ਹੈ ਨਾ, ਉਹ ਜਾਂਦਾ ਉੱਪਰ ਤਸਵੀਰ ਹੈਗੀ, ਦਿਖਾ ਦੇ ਪੁੱਤ ਨੂੰ, ਦਿਖਾ ਦਿਓ। ਜਾਂਦਾ ਤਸਵੀਰ ਦੇਖ ਕੇ ਜਾਣੀ ਹੈ। ਇੱਥੇ ਮੈਂ ਬੈਠਾ, ਬਾਹਰ ਮੇਰੀ ਰੂਹ ਰੂਹ ਨੱਚਦੀ ਹੈ, ਉਹ ਦੇਖ ਕੇ ਜਾਈ, ਸਾਰੇ ਦੇਖ ਕੇ ਜਾਇਓ।
ਜੀ।
ਉਹ ਜਿਹੜੇ ਜਿਹੜੀ ਤੂੰ ਕਲਾਮ ਦੀ ਗੱਲ ਕੀਤੀ ਹੈ ਨਾ, ਰੂਹ ਅਰਸ਼ੀ ਹੋ ਗਈ ਸੀ ਉਹ, ਤੇ ਵਜੂਦ ਵਿੱਚੋਂ ਨਿਕਲ ਕੇ ਸਾਹਮਣੇ ਨੱਚਦੀ ਪਈ ਹੈ। ਤੈਨੂੰ ਪ੍ਰੂਫ ਦਿਖਾਵਾਂਗੇ। ਐਵੇਂ ਨਹੀਂ ਗੁੱਡੀ ਚੜ੍ਹਦੀ, ਗੁੱਡੀ ਚੜ੍ਹਦੀ ਹੈ ਅੱਖ ਲੱਗੀ ਨਾਲ। ਉਦੋਂ ਤੈਂ ਅੱਖ ਲਵਾਤੀ, ਉਹ ਅੱਖ ਐਸੀ ਲੱਗੀ ਤੇਰੇ ਨਾਲ, ਹੁਣ ਅੱਖ ਲਹਿੰਦੀ ਨਹੀਂ ਸਾਡੀ। ਉਹ ਦੇਖ ਕੇ ਜਾਈ ਮੇਰਾ ਪੁੱਤ, ਜ਼ਰੂਰ ਦੇਖ ਕੇ ਜਾਈ, ਕਿਉਂਕਿ ਇਹ ਤੂੰ ਗੱਲ ਪੁਰਾਣੀ ਯਾਦ ਕਰਾਤੀ।
ਜੀ
ਤੂੰ ਕਲਾਮ ਹੀ ਐਸਾ ਛੇੜਿਆ ਸੀ ਪੁੱਤ, ਤੂੰ ਸੁਰ ਹੀ ਐਸੀ ਲਾਈ ਸੀ, ਇੱਥੋਂ ਲਾਈ ਸੀ ਸੁਰ, ਇੱਥੋਂ ਲਾਈ ਸੀ, ਫਿਰ ਦੁਆਵਾਂ ਹੀ ਦੁਆਵਾਂ ਨਿਕਲਦੀਆਂ। ਅਰਸ਼ੀ ਹੋ ਗਿਆ ਮੇਲ ਵੇ ਸੱਜਣਾ, ਅਰਸ਼ੀ ਹੋ ਗਿਆ ਮੇਲ ਵੇ ਸੱਜਣਾ, ਐਸਾ ਕਲਾਮ ਤੱਕ ਆਇਆ ਵੇ, ਅੱਖੀਆਂ 'ਚ ਸਰੂਰ ਚੜਾ ਕੇ ਮੱਥੇ ਨੂਰ ਪਹੁੰਚਾਇਆ ਵੇ। ਰਾਜੀ ਰਹਿ ਮੇਰੇ ਪੁੱਤ। ਮਿਲਾਨ ਕਲਾ ਕਲਾਮ ਜਿਹੜਾ ਮਿਲਾਨ ਮਿਲਾਉਂਦਾ ਹੈ, ਉਹ ਅੱਜ ਤਾਈਂ ਕੰਨਾਂ 'ਚ ਬੋਲਦਾ ਹੈ।
ਇੱਥੇ ਬੋਲਦਾ ਹੈ। ਕਿਉਂ? ਜਦੋਂ ਰੂਹ ਸੌਂਦੀ ਹੈ ਤੇ ਬੋਲਦਾ ਉਹ। ਕਲਾਮ ਉਹਨੂੰ ਕਹਿੰਦੇ ਆ। ਸ਼ੰਕਰ, ਚੇਤਾ ਰੱਖੀ ਪੁੱਤ, ਕਲਾਮ ਪਤਾ ਕਿਦੋਂ ਹੁੰਦਾ ਹੈ, ਕਦੋਂ ਬੋਲਦਾ ਹੈ? ਜਦੋਂ ਰੂਹ ਸੌਂਦੀ ਹੈ, ਫਿਰ ਰੱਬ ਸੁਣਾਉਂਦਾ, ਫਰਿਸ਼ਤੇ ਸੁਣਾਉਂਦੇ ਆ। ਸੁਣ ਸੁਣ ਐਸੀ ਤੂੰ ਬਾਤ ਸੁਣ ਸੱਜਣਾ, ਸੁਣ ਐਸੀ ਤੂੰ ਬਾਤ ਸੁਣ ਸੱਜਣਾ, ਜਿਹੜੀ ਬਾਤ ਸੁਣਾਈ ਵੇ, ਜਿਸ ਬਾਤ ਨਾਲ ਅੱਲਾ ਮਿਲਣਾ, ਐਸੀ ਬਾਤ ਸੁਣਾਈ ਵੇ। ਐਸਾ ਬੱਚਾ, ਤਾੜੀ ਲਾਓ ਸਰ ਇਸ ਖਾਨਦਾਨ ਬਾਰੇ, ਇਹਨਾਂ ਦੇ ਬਜ਼ੁਰਗਾਂ ਵਾਸਤੇ ਦੱਬ ਕੇ ਲੜੇ, ਦੱਬ ਕੇ।
Thank you.
ਇਹ ਇਹ ਪਿਆਰ ਹੈ, ਇਹ ਬੋਲ ਨਹੀਂ ਕਿ ਮੇਰੇ। ਜਦੋਂ ਮੈਂ ਮਰਿਆ ਨਾ ਪੁੱਤ, ਉਦੋਂ ਤੂੰ ਐਸਾ ਕਲਾਮ ਲੈ ਕੇ ਆਏਗਾ, ਮੈਨੂੰ ਪਤਾ ਹੈ। ਜਿੱਦਣ ਪਤਾ ਲੱਗਾ ਨਾ ਬਾਪੂ ਪਰਦਾ ਕਰ ਗਿਆ, ਤੂੰ ਦੇਖੀ ਗੱਡੀ 'ਚ ਆਂਦੇ ਆਂਦੇ ਨੇ ਕਲਾਮ ਲਿਖ ਲੈਣਾ। ਸਾਨੂੰ ਫਖਰ ਹੈ ਤੇਰੇ ਤੇ। ਤੂੰ ਪਟਿਆਲੇ ਚੱਲੇਗਾ ਨਾ, ਆਂਦੇ ਆਂਦੇ ਤੂੰ ਕਲਾਮ ਐਸਾ ਲਿਖੇਗਾ ਜਿਹੜਾ ਇਹਨਾਂ ਰਵਾ ਦੇਗਾ ਤੂੰ, ਕਿ ਉਹ ਤੇਰੀ ਰੂਹ ਐਸੀ ਹੈ, ਤੂੰ ਮਿਲ ਜਾਣਾ ਉਸੇ ਵੇਲੇ ਕਿ ਮੈਂ ਐਸੀ ਐਸੀ ਸੋਚ ਲੈ ਕੇ ਜਾਣੀ ਹੈ, ਤੇਰੇ ਤੇ ਬਖਸ਼ਿਸ਼ ਐਸੀ ਹੈ। ਕਲਾਮ ਨਵਾਂ ਹੀ ਹੋਏਗਾ, ਉਹ ਉਹ ਕਿਤਾਬ ਵਾਲਾ ਨਹੀਂ ਹੋਏਗਾ। ਤੇਰੇ ਪਿਆਰ ਦੀਆਂ ਭਿੱਜੀਆਂ ਤਰੰਗਾਂ ਹੋਣਗੀਆਂ ਪੁੱਤ, ਚੇਤਾ ਰੱਖਿਓ। ਸਾਰੀ ਸੰਗਤ ਸੁਣ ਲਓ, ਸੰਗਤ ਥੋੜੀ ਨਹੀਂ ਹੁੰਦੀ ਹੈ, ਹੀਰੇ ਥੋੜੇ ਹੁੰਦੇ ਆ। ਚੇਤਾ ਰੱਖੀ, ਜਦੋਂ ਘਰੋਂ ਤੁਰੇਗਾ ਕਲਾਮ ਤੇਰੇ ਹੱਥ ਚ ਜਾਣਾ, ਸਵੇਰੇ ਮਾਲਕ ਨੇ ਦੇਣਾ ਤੈਨੂੰ ਇੱਥੇ, ਉਹੀ ਕਲਾਮ ਗਾਈ ਫਿਰ, ਠੀਕ ਹੈ? ਤੇ ਇੰਨੇ ਕੁ ਗੁਲਾਬ ਦੇ ਫੁੱਲ ਲੈ ਕੇ ਆਈ। ਅਬ ਇੱਦਾਂ ਹੱਸਣਾ ਚਾਹੀਦਾ ਤੂੰ। ਉਹ ਜਿਹੜੀ ਤੂੰ ਗੱਲ ਕਰਤੀ ਨਾ, ਉਹ ਚੀਜ਼ ਬੜੀ ਹੋਰ ਹੈ, ਉਹ ਹਰ ਕਿਸੇ ਦੇ ਹੱਥ ਨਹੀਂ ਆਉਂਦੀ। ਰੂਹ ਤਾਂ ਬੋਲਦੀ ਹੈ, ਪਰ ਆਪਣੇ ਆਪ ਨੂੰ ਸਾਹਮਣੇ ਖੜ ਕੇ ਨੱਚਣਾ ਦੇਖਣਾ, ਇਹ ਵੀ ਗੱਲ ਬਹੁਤ ਹੋਰ ਹੈ, ਠੀਕ ਹੈ? ਇੱਕ ਹੁਣ ਤੂੰ ਬੁੱਲੇ ਸ਼ਾਹ ਜੀ ਸੁਣਾ ਦੇ ਪੁੱਤ।
ਠੀਕ ਹੈ ਜੀ।
ਹੈਂ?
ਠੀਕ ਹੈ ਬਾਪੂ।
ਤੇਰੇ ਕੋਲੋਂ ਸੁਣਨੀ ਹੈ, ਹੁਣ ਕੀ ਕਰੀਏ, ਸੁਣਨੀ ਹੈ।
ਜਿ- ਜਿੱਦਾਂ ਹੁਕਮ ਤੁਹਾਡਾ, ਪਹਿਲਾਂ ਉਹ ਸੁਣਾ ਦਾਂ।
Hello, hello.